ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਜੀ ਸ਼ਾਮ ਦਾ ਟਾਈਮ ਹੈ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਮੈਂ ਇੱਥੇ ਪੜ੍ਹ ਰਹੀ ਸੀ ਕਮੈਂਟ, ਕਮੈਂਟਾਂ ਦੇ ਰਿਪਲਾਈ ਵੀ ਕਰ ਰਹੀ ਸੀ, ਤੇ ਕਿਉਂਕਿ ਹੁਣ ਕਈ ਦਿਨਾਂ ਦਾ ਨਾ ਟਾਈਮ ਨਹੀਂ ਮਿਲਦਾ ਕਮੈਂਟ ਦੇ ਰਿਪਲਾਈ, ਜਿਹੜਾ ਕਿ ਥੋੜ੍ਹਾ ਮੈਂ ਕਰਦੀ ਹਾਂ ਡੇਲੀ ਰਿਪਲਾਈ, ਪਰ ਥੋੜ੍ਹਾ ਲੇਟ ਕਰਦੀ ਹਾਂ ਕਿਉਂਕਿ ਫਿਰ ਟਾਈਮ ਕੰਮ 'ਚ ਬਿਜ਼ੀ ਹੁੰਦੀ ਹਾਂ। ਤੇ ਹੁਣ ਲੱਗੀ ਹਾਂ ਜੀ ਮੈਂ ਲਸਣ ਪੱਟਣ। ਤੇ ਲਸਣ ਮਤਲਬ ਕਿ ਕਈ ਦਿਨਾਂ ਦਾ ਸੋਚ ਰਹੀ ਸੀ ਪੱਟ ਲਈਏ, ਪਰ ਘਰ 'ਚ ਕੰਮ ਚੱਲਦਾ ਸੀ ਤੁਹਾਨੂੰ ਪਤਾ, ਉਹਦਾ ਕਰਕੇ। ਬਾਕੀ ਇਸ ਵਾਰੀ ਲਸਣ ਦੀ ਜੀ ਇੰਨੀ ਸੰਭਾਲ ਵੀ ਨਹੀਂ ਹੋਈ ਆਪਾਂ ਤੋਂ। ਇਸ ਵਾਰੀ ਲਾਇਆ ਵੀ ਦੇਸੀ ਲਸਣ ਸੀਗਾ, ਪਿਛਲੀ ਵਾਰ ਅਸੀਂ ਹਾਈਬ੍ਰਿਡ ਦੂਸਰਾ ਲਸਣ ਹੁੰਦਾ ਉਹ ਲਾਇਆ ਸੀ। ਉਹ ਲਸਣ ਨਾ ਇੰਨਾ ਸਵਾਦ ਜਿਹਾ ਨਹੀਂ ਹੁੰਦਾ ਯਾਨੀ, ਤੇ ਤਾਂ ਕਰਕੇ ਫਿਰ ਅਸੀਂ ਇਸ ਵਾਰੀ ਦੇਸੀ ਲਸਣ ਲਾਇਆ ਸੀ। ਤੇ ਪਰ ਇਹਦੀ ਵੀ ਗੁਡਾਈ ਇਸ ਵਾਰੀ ਮੇਰੇ ਤੋਂ ਘੱਟ ਹੋਈ, ਕਿਉਂਕਿ ਇਹਦੇ ਡੈਡੀ ਨੂੰ ਤਾਂ ਟਾਈਮ ਮਿਲਦਾ ਹੀ ਨਹੀਂ। ਪਹਿਲਾਂ ਵੀ ਮੈਂ ਹੀ ਗੁਡਾਈ ਕਰਦੀ ਸੀ, ਉਹਨਾਂ ਨੇ ਸਕੂਲ ਜਾਣਾ ਹੁੰਦਾ, ਸ਼ਾਮ ਨੂੰ ਆਉਂਦੇ ਆ ਹਨਾ, ਸ਼ਾਮ ਨੂੰ ਫਿਰ ਪੱਠੇ ਵਗੈਰਾ ਦਾ ਕੰਮ ਵੱਢ ਕੇ ਲਿਆਉਣਾ। ਤੇ ਇਸ ਵਾਰੀ ਅਰਮਾਨ ਦੇ ਪੇਪਰ ਸੀਗੇ, ਉਹਦਾ ਕਰਕੇ ਫਿਰ ਮੈਨੂੰ ਟਾਈਮ ਨਹੀਂ ਜਾਣੀ ਇੰਨਾ ਮਿਲਿਆ, ਤੇ ਇਹਦੀ ਤਿਆਰੀ ਕਰਾਉਣੀ, ਘਰ ਦੇ ਕੰਮ ਕਰਨੇ, ਤੇ ਉਹਦਾ ਕਰਕੇ ਫਿਰ ਮੈਨੂੰ ਟਾਈਮ ਨਹੀਂ ਬਿਲਕੁਲ ਵੀ ਮਿਲਿਆ। ਸੋ ਹੁਣ ਮੈਂ ਲੱਗੀ ਹਾਂ ਲਸਣ ਪੱਟਣ। ਇਸ ਵਾਰੀ ਲਸਣ ਜਿਹੜੀ ਗੰਢੀ ਆ ਥੋੜ੍ਹੀ ਬਰੀਕ ਹੀ ਹੈ ਇਹ, ਤੇ ਬਾਕੀ ਦੇਸੀ ਲਸਣ ਕਰਕੇ ਹੋਰ ਵੀ ਬਰੀਕ ਆ। ਤੇ ਇਹਦੇ ਵਿੱਚ ਹੀ ਆਪਾਂ ਬੇਲਾਂ ਵੀ ਲਾਈਆਂ ਸੀਗੀਆਂ, ਬੇਲਾਂ ਕੁਛ ਕੁ ਬੇਲਾਂ ਆਪਣੀਆਂ ਉੱਠ ਖੜੀਆਂ, ਕੁਛ ਕੁ ਉੱਠੀਆਂ ਨੇ। ਹੁਣ ਇਹ ਲਸਣ ਪੱਟ ਕੇ ਆਪਾਂ ਚੰਗੀ ਤਰ੍ਹਾਂ ਇਹਦੀ ਗੁਡਾਈ ਕਰਕੇ ਬਾਅਦ ਚੋਂ ਮਤਲਬ ਘਾਹ ਘੂਹ ਕੱਢ ਕੇ ਫਿਰ ਦੁਬਾਰਾ ਤੋਂ ਬੀਜ ਲਾ ਦਾਂਗੇ। ਤੇ ਬਾਕੀ ਆਸੇ ਪਾਸੇ ਜੀ ਮਸ਼ੀਨਾਂ ਚੱਲ ਰਹੀਆਂ ਨੇ, ਕਣਕ ਦੀ ਵਢਾਈ ਜਿਹੜੀ ਸ਼ੁਰੂ ਹੋ ਗਈ ਆ। ਹੈ ਤਾਂ ਥੋੜ੍ਹੀ ਬਰੀਕ ਹੀ ਆ ਜੀ ਲਸਣ, ਚਲੋ ਵੀ ਇਹ ਆ ਵੀ ਮੁੱਲ ਦੀ ਲੈਣ ਨਾਲੋਂ ਵੀ ਵਧੀਆ ਹਨਾ ਆਪਦੇ ਘਰ ਦੀ। ਤੇ ਆਪਾਂ ਜ਼ਿਆਦਾ ਲਸਣ ਤਾਂ ਵੈਸੇ ਨਹੀਂ ਪਾਉਂਦੇ, ਜਿਵੇਂ ਦਾਲ ਵਗੈਰਾ ਨੂੰ ਤੜਕਾ ਲਾਉਣਾ ਹੁੰਦਾ ਉਦੋਂ ਲਸਣ, ਸਬਜ਼ੀ 'ਚ ਅਸੀਂ ਗਰਮੀਆਂ 'ਚ ਨਹੀਂ ਪਾਉਂਦੇ ਕਿਉਂਕਿ ਗਰਮੀਆਂ 'ਚ ਤਾਂ ਵੈਸੇ ਹੀ ਗਰਮੀ ਬਹੁਤ ਹੁੰਦੀ ਆ। ਤੇ ਬਾਕੀ ਫਿਰ ਮੈਨੂੰ ਇਹ ਹੁੰਦਾ ਵੀ ਚਲੋ ਜਿਹੋ ਜਿਹੀ ਵੀ ਹੋ ਜਾਵੇ ਵਧੀਆ, ਵੀ ਆਪਦੇ ਘਰ ਦੀ ਹੋ ਜੂਗੀ, ਕਿਉਂਕਿ ਚਾਰ ਪੈਸੇ ਬਚਣਗੇ ਹਨਾ। ਸਬਜ਼ੀ ਵੀ ਆਪਦੇ ਘਰ ਦੀ ਹੋ ਜਾਏ, ਤੀਹ ਚਾਲੀ ਰੁਪਏ ਰੋਜ਼ ਦੇ ਉਹ ਬਚ ਜਾਂਦੇ ਨੇ। ਸੋ ਤਾਂ ਕਰਕੇ, ਨਹੀਂ ਤਾਂ ਹੁਣ ਆਪਣੀਆਂ ਬੇਲਾਂ ਕਾਫੀ ਹੋ ਜਾਣੀਆਂ ਸੀਗੀਆਂ, ਪਰ ਆਹ ਥੋੜ੍ਹਾ ਕੰਮ ਚੱਲਦਾ ਕਰਕੇ ਇਸ ਵਾਰ ਥੋੜ੍ਹਾ ਮੈਨੂੰ ਟਾਈਮ ਨਹੀਂ ਮਿਲਿਆ। ਤੇ ਹੁਣ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਲਸਣ ਪੱਟ ਲੈਂਦੀ ਹਾਂ, ਤੇ ਕੱਲ੍ਹ ਨੂੰ ਆਪਾਂ ਦੁਬਾਰਾ ਜਿਹੜੇ ਬੀਜ ਜਿੱਥੇ ਜਿੱਥੇ ਨਹੀਂ ਉੱਠੀਆਂ ਉਹ ਦੁਬਾਰਾ ਲਾ ਦਾਂਗੇ। ਤੇ ਬਾਕੀ ਜਿਹੜੀਆਂ ਆਪਣੀਆਂ ਹੋਰ ਸਬਜ਼ੀਆਂ ਨੇ ਜੀ, ਜਿਵੇਂ ਬੈਂਗਣੀ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਇਹ ਮਤਲਬ ਕਿ ਵਧੀਆ ਚੱਲ ਪਈਆਂ। ਤੇ ਇੱਕ ਚੀਜ਼ ਤੁਹਾਡੇ ਤੋਂ ਜੀ ਹੋਰ ਤੁਸੀਂ ਸਲਾਹ ਆਪਣੀ ਜ਼ਰੂਰ ਦਿਓ ਕਿ ਆਪਣੀ ਜਿਹੜੀ ਸ਼ਿਮਲਾ ਮਿਰਚ ਦੀਆਂ ਹੈਗੀਆਂ ਨਾ, ਦੇਖੋ ਜੀ ਆਹ ਵਾਲੇ ਜਿਹੜੇ ਬੂਟੇ ਨੇ, ਬਾਕੀ ਆਪਾਂ ਇਹਨਾਂ ਚੋਂ ਵੀ ਘਾਹ ਕੱਢਣਾ ਗਾ, ਕੋਈ ਟਾਈਮ ਹੀ ਨਹੀਂ ਮਿਲਿਆ ਮੈਨੂੰ ਥੋੜੇ ਦਿਨਾਂ ਦਾ। ਜਿਵੇਂ ਆਹ ਵਾਲਾ ਬੂਟਾ ਤੁਸੀਂ ਦੇਖ ਸਕਦੇ ਹੋ ਨਾ, ਸੁੰਡੀ ਪੈ ਗਈ ਆ। ਤੇ ਤੁਸੀਂ ਪਲੀਜ਼ ਜ਼ਰੂਰ ਦੱਸਿਓ ਹਨਾ ਵੀ ਆਪਾਂ ਇਹਦੇ ਲਈ ਕੋਈ ਆਰਗੈਨਿਕ ਢੰਗ ਨਾਲ ਕੋਈ ਸਪਰੇਅ ਹੋਵੇ। ਦੂਜੀ ਸਪਰੇਅ ਅਸੀਂ ਕਰਨਾ ਨਹੀਂ ਚਾਹੁੰਦੇ, ਕਿਉਂਕਿ ਉਹ ਤੁਹਾਨੂੰ ਪਤਾ ਵੀ ਜ਼ਹਿਰ ਆ, ਵੀ ਉਹ ਤਾਂ ਫਿਰ ਆਪਾਂ ਬਾਜ਼ਾਰ ਚੋਂ ਵੀ ਖਾ ਸਕਦੇ ਹਾਂ। ਤੇ ਵੀ ਦੂਜੀ ਸਪਰੇਅ ਡੈਡੀ ਤਾਂ ਕਹਿੰਦੇ ਸੀ ਵੀ ਸੁੰਡੀ ਵਾਲੀ ਸਪਰੇਅ ਲਿਆ ਕੇ ਆਪਾਂ ਕਰ ਦਿੰਦੇ ਹਾਂ, ਉਹ ਮੈਂ ਮਨਾ ਕਰ ਰਹੀ ਹਾਂ ਵੀ ਮੈਨੂੰ ਇਹ ਆ ਵੀ ਫਿਰ ਜ਼ਹਿਰ ਖਾਣੀ ਆ ਤਾਂ ਫਿਰ ਫਾਇਦਾ ਕੀ ਹੋਇਆ ਘਰ ਦੀ ਸਬਜ਼ੀ ਖਾਣ ਦਾ। ਤੇ ਤੁਸੀਂ ਪਲੀਜ਼ ਜ਼ਰੂਰ ਦੱਸਿਓ। ਕੋਈ ਕਹਿੰਦਾ ਵੀ ਲੱਸੀ ਖੱਟੀ ਕਰਕੇ ਉਹ ਛਿੜਕ ਸਕਦੇ ਹੋ, ਤੇ ਤੁਸੀਂ ਕੋਈ ਆਰਗੈਨਿਕ ਢੰਗ ਦੀ ਆਪਾਂ ਨੂੰ ਜਾਣੀ ਆਹ ਦੇਖੋ ਇਹਦੇ ਉੱਤੇ ਬੈਠੀ ਹੈ ਸੁੰਡੀ, ਆਹ ਬੈਠੀ ਹੈ ਜੀ ਇਹਦੇ ਉੱਤੇ ਸੁੰਡੀ, ਇੱਦਾਂ ਸੁੰਡੀ ਪੈ ਰਹੀ ਹੈ ਇਹਨੂੰ। ਤੇ ਤੁਸੀਂ ਕੋਈ ਹੋਵੇ ਆਰਗੈਨਿਕ ਢੰਗ ਨਾਲ ਹਨਾ, ਕੋਈ ਜਿਹੜੀ ਘਰੇ ਆਪਾਂ ਰਸੋਈ 'ਚੋਂ ਹੀ ਕੋਈ ਖਾਦ ਜਾਂ ਸਪਰੇਅ ਵਗੈਰਾ ਤਿਆਰ ਕਰ ਲਈਏ। ਜਿਵੇਂ ਕੁਛ ਕਹਿੰਦੇ ਨੇ ਵੀ ਪਿਆਜ਼ ਦੇ ਛਿਲਕੇ ਆ, ਉਹਨੂੰ ਭਿਉਂ ਕੇ ਉਹਦਾ ਵੀ ਕੀਟਨਾਸ਼ਕ ਬਣ ਜਾਂਦਾ। ਤੁਸੀਂ ਸ਼ੇਅਰ ਜ਼ਰੂਰ ਕਰਿਓ ਪਲੀਜ਼ ਮੇਰੇ ਨਾਲ, ਤਾਂ ਕਿ ਵੀ ਫਿਰ ਆਪਾਂ ਨੂੰ ਦੂਜੀ ਸਪਰੇਅ ਨਾ ਕਰਨੀ ਪਵੇ। ਮੈਂ ਉਹ ਸਪਰੇਅ ਨਹੀਂ ਕਰਨਾ ਚਾਹੁੰਦੀ ਨਹੀਂ, ਵੀ ਮੈਨੂੰ ਆਇਆ ਵੀ ਜ਼ਹਿਰ ਕਿਉਂ ਫਿਰ, ਕਿਉਂਕਿ ਫਿਰ ਤੋਂ ਬਾਜ਼ਾਰ ਵਾਲੀ ਚੀਜ਼ ਬਣ ਜਾਣੀ ਹੈ। ਤੇ ਆਪਾਂ ਚਾਹੁੰਦੇ ਹਾਂ ਵੀ ਆਪਣਾ ਦੇਸੀ ਖਾਦ ਨਹੀਂ ਆਪਾਂ ਤਿਆਰ ਕਰੀਏ।
ਲਓ ਜੀ, ਆਹ ਕਿਆਰੀ 'ਚ ਤਾਂ ਆਪਾਂ ਸਾਰੇ ਪੱਟ ਲਈ ਆ ਲਸਣ, ਤੇ ਬਾਕੀ ਇਹਦੇ ਵਿੱਚ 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 ਬੇਲਾਂ ਵੀ ਲਾਈਆਂ ਸੀ ਜੀ। ਉਹ ਬੇਲਾਂ ਵੈਸੇ ਤਾਂ ਉੱਠੀਆਂ ਨਹੀਂ, ਇੱਕ ਬੇਲ ਹੀ ਇਹ ਕਿਆਰੀ ਦੇ ਵਿੱਚ ਇੱਕੋ ਹੀ ਬੇਲ ਉੱਠੀ ਆ, ਦੇਖ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਕੱਲ ਨੂੰ ਫੇਰ ਦੁਬਾਰਾ ਚਲੋ ਇਹਦੇ ਵਿੱਚ ਬੇਲਾਂ ਲਗਾ ਦਾਂਗੇ। ਵੈਸੇ ਮੈਂ ਤਾਂ ਵਿੱਚ ਲਾਉਂਦੀ ਨਹੀਂ ਸੀ, ਇਹਦੇ ਡੈਡੀ ਕਹਿੰਦੇ ਵਿੱਚ ਲਗਾ ਦੇ। ਮੈਂ ਪਹਿਲੀ ਵਾਰੀ ਲਸਣ ਖੜੀ ਦੇ ਵਿੱਚ ਬੇਲ ਬੇਲਾਂ ਲਗਾਈਆਂ ਸੀ। ਤੇ ਵਿੱਚ ਮੈਂ ਕਈ ਵਾਰੀ ਟਮਾਟਰ ਦੇ ਵੀ ਜੀ ਬੀ ਬੂ ਸਿੱਟ ਸਿੱਟ ਦਿੰਦੀ ਹੁੰਦੀ ਇੱਧਰ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਟਮਾਟਰ ਦਾ ਬੂਟਾ ਵੀ ਇੱਥੇ ਹਰਾ ਹੋ ਗਿਆ। ਤੇ ਦੋ ਬੂਟੇ ਮੈਂ ਕੱਲ ਇੱਧਰ ਦੇਖੇ ਸੀ ਜੀ, ਇੱਕ ਆਹ ਹਰਾ ਹੋ ਗਿਆ ਆਹ ਵਾਲਾ, ਤੇ ਇੱਕ ਆਹ ਖੜਾ ਗਾ, ਆਹ ਤੁਸੀਂ ਦੇਖ ਸਕਦੇ ਆ ਆਹ ਵਾਲਾ। ਤੇ ਚਲੋ ਇਹਨਾਂ ਨੂੰ ਵੀ ਆਪਾਂ ਇੱਥੋਂ ਪੱਟ ਕੇ ਸਾਈਡ ਕਰਕੇ ਜਨੀ ਲਗਾ ਦਾਂਗੇ। ਬਾਕੀ ਇੱਕ ਜਿਹੜੇ ਬੈਂਗਣੀ ਦੇ ਬੂਟੇ ਨੇ ਉਹ ਬਹੁਤ ਸੋਹਣੇ ਨੇ ਜੀ। ਤੇ ਇਹਦੇ ਵਿੱਚ ਮੈਂ ਹੁਣ ਘਾਹ ਕੱਢੂੰਗੀ, ਦੇਖਦੀ ਆ ਵੀ ਜੇ ਘਾਹ ਨਿਕਲ ਗਿਆ ਜੜ ਵਧੀਆ ਫਿਰ ਤਾਂ ਮੈਂ ਹੁਣੇ ਕੱਢ ਦਿੰਨੀ ਆ, ਤੇ ਨਹੀਂ ਫਿਰ ਮੈਂ ਪਹਿਲਾਂ ਪਾਣੀ ਲਾ ਕੇ ਵੀ ਫਿਰ ਜੜ ਚੰਗੀ ਤਰ੍ਹਾਂ ਨਿਕਲ ਜੂਗੀ। ਤੇ ਬਾਕੀ ਲਸਣ ਤੁਸੀਂ ਦੇਖ ਸਕਦੇ ਹੋ ਜੀ, ਲਸਣ ਦੀ ਥੋੜੀ ਗੰਢੀ ਜਿਹੜੀ ਆ ਜਿੰਨੀ ਹੈ ਤਾਂ ਪਤਲੀ ਆ, ਬਾਕੀ ਇਹੋ ਜਿਹੀ ਗੰਢੀ ਹੋਈ ਆ ਇਸ ਵਾਰੀ। ਚਲੋ ਐ ਜੀ ਮੁੱਲ ਦੀ ਲੈਣ ਨਾਲੋਂ ਠੀਕ ਆ ਹਨਾ, ਕਿਉਂਕਿ ਮੁੱਲ ਦੀ ਤੁਹਾਨੂੰ ਪਤਾ ਵੀ ਮੁੱਲ ਦੀ ਦਾਲ ਸਬਜ਼ੀ ਦਾ ਪੜਤਾ ਹੀ ਨਹੀਂ ਪੈਂਦਾ। ਬਾਕੀ ਉਹ ਵਾਲੀ ਕਿਆਰੀ ਹੁਣ ਆਪਾਂ ਪੂਹ ਪੱਟਦੇ ਆ, ਤੇ ਉਹ ਵੀ ਆਪਾਂ ਪੱਟ ਲੈਂਦੇ ਆ ਹੁਣ। ਤੇ ਬਾਕੀ ਜਿਹੜਾ ਆਹ ਘਾਹ ਵਗੈਰਾ ਇਹ ਵੀ ਕੱਢ ਦਾਂਗੇ, ਤੇ ਫਿਰ ਦੇਖਦੇ ਆ। ਚਲੋ ਆਪਣਾ ਕਾਫੀ ਟਾਈਮ ਵੈਸੇ ਲਸਣ ਨਾਲ ਜੀ ਨਿਕਲ ਜੂਗਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਚੱਲ ਜਿਹਦੇ ਜੇ ਚਾਰ ਪੈਸੇ ਆਪਣੇ ਬਚ ਸਕਦੇ ਆ ਹਨਾ, ਆਪਾਂ ਬਚਾ ਲਈਏ। ਤੇ ਵੈਸੇ ਆਪਾਂ ਲਸਣ ਘੱਟ ਹੀ ਪਾਉਂਦੇ ਆ, ਤੇ ਆਪਣਾ ਇਹਦੇ ਨੇ ਵੀ ਕਾਫੀ ਟਾਈਮ ਨਿਕਲ ਜਾਣਾ। ਇਹਦੇ ਵਿੱਚ ਜੀ ਲਸਣ ਜਿਹੜੀ ਥੋੜੀ ਮੋਟੀ ਆ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਉਹ ਇਹਦੇ ਨਾਲ ਥੋੜੀ ਬਰੀਕ ਆ ਉਧਰਲੀ। ਤੇ ਵੈਸੇ ਫਿਰ ਵੀ ਕਾਫੀ ਨਿਕਲਿਆ ਹੀ, ਮੈਨੂੰ ਤਾਂ ਐਸੀ ਥੋੜੀ ਘੱਟ ਹੀ ਨਿਕਲੂਗੀ, ਕਿਉਂਕਿ ਮੇਨ ਟੈਨਸ਼ਨ ਤਾਂ ਜੀ ਆਪਾਂ ਨੂੰ ਇਹਦੇ ਪੇਪਰਾਂ ਦੀ ਸੀਗੀ। ਮੈਨੂੰ ਇਸ ਵਾਰੀ ਮੈਂ ਕਿਹਾ ਵੀ ਕਿਤੇ ਹੁੰਦਾ ਨਾ ਵੀ ਫੇ ਵੀ ਪੇਪਰਾਂ 'ਚ ਫੇਲ ਨਾ ਹੋ ਜੇ, ਤੇ ਵੀ ਚਲੋ ਪਾਸ ਹੋ ਗਿਆ, ਤੇ ਲਸਣ ਤਾਂ ਉਹਦੀ ਨਹੀਂ ਪ੍ਰੋਬਲਮ ਨਹੀਂ। ਸਖਤ ਆ ਥੋੜਾ ਜਿਹਾ ਆਹ, ਇਹ ਫੇਰ ਕੱਢਦੇ ਹਾਂ, ਫਿਰ ਇਹਨੂੰ ਪਾਣੀ ਦੁਬਾਰਾ ਵੀ ਨਾ ਲਗਾ ਕੇ। ਵਿੱਚ ਵਿੱਚ ਤਾਂ ਬੇਲਾਂ ਉੱਠ ਖੜੀਆਂ।
ਰੁਕ ਜਾ। ਆ ਤਾਂ ਪਾਣੀ ਲਾਉਣਾ ਪਊਗਾ। ਸੁੱਕਿਆ ਵਾਲਾ ਪਿਆ। ਲਓ ਜੀ, ਆਪਣਾ ਦੋਨਾਂ ਕਿਆਰੀਆਂ ਚ ਲਸਣ ਆਪਾਂ ਕੱਢ ਲਿਆ, ਇਹ ਚੋਂ ਵੀ ਕੱਢ ਲਿਆ ਜੀ, ਉਹ ਚੋਂ ਵੀ ਪੱਟ ਲਿਆ, ਦੋਨੋਂ ਚ ਪੱਟ ਲਿਆ। ਤੇ ਬਾਕੀ ਇਸ ਕਿਆਰੀ ਦੇ ਵਿੱਚ ਨਾ ਥੋੜਾ ਮੂਹਰੇ ਜਿਹਾ ਆ ਕੇ ਲਸਣ ਬਹੁਤ ਬਰੀਕ ਨਿਕਲਿਆ, ਬਾਕੀ ਠੀਕ ਨਿਕਲਿਆ। ਮਤਲਬ ਜਿੰਨਾ ਮੈਂ ਉਮੀਦ, ਮੈਨੂੰ ਤੇ ਇਹ ਸੀਗਾ ਵੀ ਇਸ ਵਾਰੀ ਇੰਨੀ ਸਾਂਭ ਨਹੀਂ ਹੋਈ ਤੇ ਵੀ ਖਾਸ ਨਿਕਲਣਾ ਨਹੀਂ, ਪਰ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਨਿਕਲਿਆ। ਤੇ ਬਾਕੀ ਜਿਹੜਾ ਉਹ ਜੀ ਘਾਹ ਮੈਂ ਕੱਢ ਕੇ ਦੇਖਿਆ ਸੀ ਹੁਣ, ਉਹ ਥੋੜਾ ਸੁੱਕਾ ਗਾ ਹਲੇ ਥਾਂ, ਉਹਦਾ ਕਰਕੇ ਜੜ ਨਾ ਵਿੱਚ ਟੁੱਟਦੀ ਆ। ਤੇ ਮੈਂ ਗੁਡਾਈ ਨਹੀਂ ਕਰਦੀ ਹੁੰਦੀ ਜੀ, ਮੈਂ ਸਿੱਧਾ ਮਤਲਬ ਕਿ ਪਾਣੀ ਲਗਾ ਕੇ ਨਾ ਫਿਰ ਜਿਹੜੇ ਘਾਹ ਹੁੰਦਾ ਉਹਦੀਆਂ ਜੜ੍ਹਾਂ ਹੀ ਕੱਢ ਦਿੰਦੀ ਆ, ਤਾਂ ਕਿ ਉਹਦਾ ਫਿਰ ਇਹ ਹੁੰਦਾ ਗਾ ਵੀ ਦੁਬਾਰਾ ਹਰਾ ਨਹੀਂ ਹੁੰਦਾ। ਬਾਕੀ ਉਧਰ ਵੀ ਆਪਣੇ ਬਹੁਤ ਸੋਹਣੀਆਂ ਸਾਰੀਆਂ ਵੇਲਾਂ ਵੂਲਾਂ ਉੱਠ ਖੜੀਆਂ ਤੇ ਆਪਾਂ ਤੁਹਾਡੇ ਨਾਲ ਉਹਦੀ ਵੀਡੀਓ ਕੱਲ੍ਹ ਨੂੰ ਸ਼ੇਅਰ ਕਰਾਂਗੇ। ਕੱਲ੍ਹ ਨੂੰ ਉਹਦਾ ਸਾਰਾ ਆਪਾਂ ਕਲੀਅਰ ਕਰ ਦੇਣਾ, ਇੱਥੇ ਵੀ ਕੱਲ੍ਹ ਨੂੰ ਆਪਾਂ ਬੀਜ ਬਿਜਾਈ ਕਰ ਦਾਂਗੇ। ਤੇ ਬਸ ਜੀ ਇੰਨੀ ਕੁ ਵੀਡੀਓ ਸੀ ਅੱਜ, ਤੇ ਵੀਡੀਓ ਦਾ ਵੀ ਹੁਣ ਆਪਾਂ ਕਰਦੇ ਆਂ ਐਂਡ ਜੀ। ਤੇ ਬਾਕੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।